ਕੋਈ ਇੱਕ ਗੱਲ ਤੇ ਦੱਸ ਮੈਨੂੰ, ਜੋ ਜ਼ਿਹਨ 'ਚ ਹੈ ਮੇਰੇ। ਹੋਨੇ ਮੱਥਾ ਚੁੰਮਿਆ ਪਹਿਲਾਂ ਜਾਂ ਹੱਥ ਚੁੰਮੇ ਤੇਰੇ, ਹੋ ਤੇਰੇ ਬੁੱਲ੍ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਸ਼ਗੁਨ। ਹਾਲ ਹੀ ਦੇ ਵਿੱਚ Afsana Khan ਦਾ ਇੱਕ Live Show ਹੋਇਆ ਹੈ ਤੇ ਉਹਨਾਂ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਉਹ Live Show ਦੀਆਂ ਵੀਡੀਓਜ਼ ਸਾਂਝੀਆਂ ਕੀਤੀਆਂ ਨੇ। ਤਾਂ ਇੱਕ ਹੈਰਾਨ ਕਰਨ ਵਾਲੀ ਗੱਲ ਜਿਹੜੀ ਉਸ ਵੀਡੀਓਜ਼ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਕਿ ਇੱਕ ਗੁਜਰਾਤੀ ਫੈਨ ਨੇ Afsana Khan ਦੇ ਉੱਪਰ ਛੱਬੀ ਲੱਖ ਰੁਪਏ ਵਾਰ ਦਿੱਤਾ ਹੈ। ਉਹ ਖੁਦ ਬਹੁਤ ਹੈਰਾਨ ਸੀਗੇ। Afsana Khan ਜਦੋਂ Live Show ਦੌਰਾਨ ਗਾ ਰਹੇ ਸੀਗੇ ਤਾਂ ਉੱਥੇ ਹੋਰ ਵੀ ਬਹੁਤ ਸਾਰੇ ਉਹਨਾਂ ਦੇ ਫੈਨਸ ਮੌਜੂਦ ਸਨ, ਪਰ ਇੱਕ ਗੁਜਰਾਤੀ ਫੈਨ ਉੱਥੇ, ਇੱਕ ਅਜਿਹਾ ਫੈਨ, ਉਹਨਾਂ ਦਾ ਸੱਚਾ ਫੈਨ ਅਜਿਹਾ ਉੱਥੇ ਪਹੁੰਚਦਾ ਹੈ ਜਿਹੜਾ ਛੱਬੀ ਲੱਖ ਰੁਪਇਆ ਉੱਥੇ ਲੈ ਕੇ ਪਹੁੰਚਦਾ ਹੈ। ਤੇ ਜਦੋਂ ਹੀ Afsana Khan ਗਾਣਾ ਸ਼ੁਰੂ ਕਰਦੇ ਨੇ ਤਾਂ ਉਦੋਂ ਹੀ ਪੂਰੇ Show ਦੌਰਾਨ ਉਹ ਫੈਨ ਜਿਹੜਾ ਹੈ ਛੱਬੀ ਲੱਖ ਰੁਪਏ ਲਗਾਤਾਰ Afsana Khan ਦੇ ਉੱਪਰੋਂ ਵਾਰਦਾ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ Afsana Khan ਦੇ ਫੈਨਸ ਉੱਥੇ ਮੌਜੂਦ ਨੇ, ਪਰ ਜਿਹੜਾ ਇੱਕ ਇਹ ਗੁਜਰਾਤੀ ਫੈਨ ਉੱਥੇ ਪਹੁੰਚਿਆ ਸੀਗਾ Live Show ਦੇ ਵਿੱਚ, Afsana Khan ਜਦੋਂ ਜਦੋਂ ਆਪਣੇ ਹਿੱਟ ਗੀਤ ਉੱਥੇ ਆਪਣੇ ਫੈਨਸ ਨੂੰ ਸੁਣਾ ਰਹੇ ਸਨ ਤਾਂ ਉਵੇਂ ਉਵੇਂ ਹੀ ਇਹ ਫੈਨ ਉੱਥੇ ਛੱਬੀ ਲੱਖ ਰੁਪਇਆ ਜਿਹੜਾ ਉੱਥੇ ਲੈ ਕੇ ਪਹੁੰਚਿਆ ਸੀਗਾ, ਛੱਬੀ ਲੱਖ ਰੁਪਇਆ Afsana Khan ਦੇ ਉੱਤੋਂ ਵਾਰ ਦਿੱਤਾ। ਅਕਸਰ ਅਸੀਂ ਹੋਰ ਵੀ ਗਾਇਕਾਂ ਦੇ Live Show ਵੇਖਦੇ ਆ, ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਵਾਇਰਲ ਹੁੰਦੀਆਂ ਨੇ, ਪਰ ਅਜਿਹਾ ਕਦੀ ਨਹੀਂ ਦੇਖਣ ਨੂੰ ਮਿਲਿਆ ਕਿ ਕਿਸੇ ਫੈਨ ਨੇ ਇੰਨੀ ਵੱਡੀ ਰਕਮ ਆਪਣੇ ਕਿਸੇ ਚਾਹਣ ਵਾਲੇ ਦੇ ਉੱਤੋਂ ਵਾਰ ਦਿੱਤੀ ਹੋਏ। ਅਜਿਹਾ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਹੈ ਕਿ ਕਿਸੇ ਫੈਨ ਨੇ ਆਪਣੇ ਪਸੰਦੀਦਾਰ ਗਾਇਕ ਦੇ ਉੱਤੋਂ ਇੰਨੇ ਰੁਪਏ ਵਾਰੇ ਹੋਣ। ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Afsana Khan ਗਾ ਰਹੀ ਹੈ ਔਰ ਕਿਸੇ ਤਰੀਕੇ ਦੇ ਨਾਲ ਇਹ ਫੈਨ ਪੈਸੇ ਵਾਰ ਰਿਹਾ ਹੈ। ਇਹ ਵੀਡੀਓ ਦੇਖੋ।
ਕੋਈ ਇੱਕ ਗੱਲ ਤੇ ਦੱਸ ਮੈਨੂੰ, ਜੋ ਜ਼ਿਹਨ 'ਚ ਹੈ ਮੇਰੇ। ਹੋਨੇ ਮੱਥਾ ਚੁੰਮਿਆ ਪਹਿਲਾਂ ਜਾਂ ਹੱਥ ਚੁੰਮੇ ਤੇਰੇ, ਹੋ ਤੇਰੇ ਬੁੱਲ੍ਹਾਂ ਦੀ ਤਾਰੀਫ ਪੱਕਾ ਉਹ ਕੀਤੀ ਹੋਣੀ ਏ। ਹਾਏ ਕੁਝ ਤਾਂ ਹੋਇਆ ਏ, ਦੋਹਾਂ ਦੇ ਦੱਸਦੇ ਚਿਹਰੇ। ਉਹਨੇ ਮੱਥਾ ਚੁੰਮੇ ਜਾਂ ਹੱਥ ਚੁੰਮੇ।
ਉਹ ਪਤਾ ਨਹੀਂ ਜੀ, ਉਹ ਯਾਰ ਮੇਰਾ ਹਰ ਇੱਕ ਸੇ ਛੁਪ ਛੁਪ ਕੇ ਬੇਵਫਾਈਆਂ ਵਾਲੇ, आंखों में आंखें डाल के, हो यार मेरा, ਹੋ ਯਾਰ ਮੇਰਾ, ਹੋ ਯਾਰ ਮੇਰਾ। ਹੁਣ ਇਹਦਾ ਇਹਦੀ ਜਿਹੜੀ ਜੱਜਮੈਂਟ ਉਹ ਕੌਣ ਕਰੇਗਾ? ਕਿੱਧਰੋਂ ਆਈ ਆਵਾਜ਼ ਪਤਾ ਤੁਹਾਨੂੰ ਕਿੱਧਰੋਂ ਜ਼ਿਆਦਾ ਆਈ ਹੈ? ਓ ਯਾਰ ਮੇਰਾ, ਹੁਣ ਇੱਧਰੋਂ ਆਈ ਹੈ।
ਸੋ ਇਹ ਤੁਸੀਂ ਵੀਡੀਓ ਹੁਣੇ ਦੇਖੀ ਕਿ ਕਿਵੇਂ ਇੱਕ ਗੁਜਰਾਤੀ ਫੈਨ Afsana Khan ਦੇ ਉੱਤੋਂ ਛੱਬੀ ਲੱਖ ਰੁਪਏ ਵਾਰਿਆ ਹੈ Live Show ਦੇ ਦੌਰਾਨ। ਤੁਸੀਂ ਜ਼ਰੂਰ ਦੱਸਣਾ ਸਾਨੂੰ ਕਮੈਂਟਾਂ ਦੇ ਰਾਹੀਂ ਇਹ ਫੈਨ ਦਾ ਇੰਜ ਕਰਨਾ ਠੀਕ ਸੀ ਜਾਂ ਨਹੀਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।